ਜਦੋਂ ਕਿਤੇ ਪੁਲਿਸ ਦੇ ਕੋਲ ਕੰਪਲੇਂਟ ਕਿਸੇ ਸਾਡੀ ਧੀ ਭੈਣ ਦੀ, ਕਿਸੇ ਲੜਕੀ ਦੀ ਹੁੰਦੀ ਹੈ, ਉਹ ਪਹਿਲਾਂ ਹੀ ਕਿਸੇ ਦਾ ਸਮਝਾਇਆ ਜਾਂ ਕਿਸੇ ਐਡਵੋਕੇਟ ਕੋਲ ਜਾਂ ਕਿਸੇ ਕੋਲ ਸਲਾਹ ਕਰਕੇ ਜਿਹੜਾ ਲੜਕਾ ਆ ਉਹ ਵਸੇਬੇ ਦਾ ਕੇਸ ਲਾ ਦਿੰਦਾ, ਕਿਉਂਕਿ ਉਹਨੂੰ ਗਾਈਡ ਕੀਤਾ ਜਾਂਦਾ ਵੀ ਜੇ ਤੂੰ ਵਸੇਬੇ ਦਾ ਕੇਸ ਲਾ ਦੇਂਗਾ ਤੇ ਫਿਰ ਪਰਚਾ ਦਰਜ ਨਹੀਂ ਹੋਊਗਾ ਤੇਰੇ ਤੇ।
ਬਈ ਵਸੇਬੇ ਦੇ ਕੇਸ ਨੂੰ ਅਕਸਰ ਘਰ ਵਸਾਉਣ ਦਾ ਕੇਸ ਸੈਕਸ਼ਨ 9 ਦਾ ਬੋਲ ਦਿੰਦੇ, ਸੈਕਸ਼ਨ 9 HMA।
ਹਾਂ, ਬਿਲਕੁਲ।
ਇਹ ਬਹੁਤ ਵੱਡੀ ਗਲਤ ਧਾਰਨਾ ਆ ਲੋਕਾਂ ਦੇ ਮਾਈਂਡ 'ਚ ਵੀ, ਜਿਹੜੇ ਸਲਾਹ ਦਿੰਦੇ ਨੇ ਉਹਨਾਂ ਦੇ ਮਾਈਂਡ 'ਚ ਵੀ, ਕਿ ਪੁਲਿਸ ਰੁਕ ਜੂਗੀ ਘਰ ਵਸਾਉਣ ਦਾ ਕੇਸ ਲਾਉਣ ਨਾਲ।
ਅੱਛਾ।
ਇੱਕ ਹਸਬੈਂਡ ਨੇ ਆਪਣੀ ਵਾਈਫ ਨੂੰ ਕੁੱਟਿਆ ਮਾਰਿਆ ਜਾਂ ਦਾਜ ਦਹੇਜ ਮੰਗਿਆ, ਡੋਮੈਸਟਿਕ ਵਾਇਲੈਂਸ ਕੀਤਾ, ਉਹਦੀ ਫੈਮਿਲੀ ਨੇ ਵੀ ਕੀਤਾ, ਇੱਕ ਕ੍ਰਾਈਮ ਕੀਤਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਿਲਕੁਲ
ਉਹ ਕ੍ਰਾਈਮ ਦੇ ਲਈ ਕੁੜੀ ਇਨਸਾਫ ਲੈਣ ਲਈ ਜਾਂ ਸਜ਼ਾ ਕਰਾਉਣ ਲਈ ਕਮਿਸ਼ਨਰ ਨੂੰ ਦਰਖਾਸਤ ਦਿੰਦੀ ਹੈ, ਵੂਮਨ ਸੈੱਲ ਨੂੰ ਮਾਰਕ ਹੋ ਜਾਂਦੀ ਹੈ। ਹੁਣ ਇਹ ਗੱਲ ਪੁਲਿਸ ਕਵੇ ਵੀ ਦੇਖੋ ਜੀ, ਹਸਬੈਂਡ ਨੇ ਤੇਰੇ ਨੇ ਘਰ ਵਸਾਉਣ ਦਾ ਕੇਸ ਲਾਇਆ ਹੋਇਆ, ਇਸ ਕਰਕੇ ਅਸੀਂ ਕੋਈ ਐਕਸ਼ਨ ਨਹੀਂ ਲੈਣਾ, ਉਹ ਆਪਣੇ ਆਪ 'ਚ ਗੈਰ ਕਾਨੂੰਨੀ ਗੱਲ ਹੈ, ਕਿਉਂਕਿ ਇੱਕ ਘਰ ਵਸਾਉਣ ਦਾ ਕੇਸ ਲਾਉਣ ਨਾਲ ਇੱਕ ਬੰਦੇ ਦਾ ਕੀਤਾ ਹੋਇਆ ਕ੍ਰਾਈਮ ਛਿਪ ਤਾਂ ਨਹੀਂ ਗਿਆ ਨਾ ਉਹਦੇ ਨਾਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਸਾਡਾ ਇਹੀ ਆਮ ਰੂਟੀਨ ਵੂਮਨ ਸੈੱਲ ਦੇ ਵਿੱਚ ਜਾਂ ਕਿਤੇ ਹੋਰ ਸਮਝੌਤਿਆਂ ਦੇ ਵਿੱਚ ਜਾਂਦੇ ਰਹਿੰਦੇ ਹਾਂ ਤੇ ਆਪਾਂ ਦੇਖਦੇ ਹਾਂ ਵੀ ਪੁਲਿਸ ਹੀ ਖੁਦ ਕਹਿ ਦਿੰਦੀ ਹੈ, ਕਈ ਇਨਵੈਸਟੀਗੇਟਿੰਗ ਅਫਸਰ ਹੁੰਦੇ ਆ, ਹੈ ਨਾ, ਇਨਕੁਆਇਰੀ ਅਫਸਰ, ਉਹ ਕਹਿ ਦਿੰਦੇ ਆ ਵੀ ਹੁਣ ਮੁੰਡੇ ਨੇ ਵਸੇਬੇ ਦਾ ਕੇਸ ਲਾਇਆ, ਅਸੀਂ ਕੀ ਕਰੀਏ।
ਬਿਲਕੁਲ।
ਹਿਊਮਨ ਰਾਈਟਸ ਬੁਲੇਟਿਨ ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਤਨਾਮ ਸਿੰਘ ਧਾਲੀਵਾਲ। ਦਰਸ਼ਕੋ, ਆਓ ਤੁਹਾਨੂੰ ਅਸੀਂ ਅੱਜ ਮਿਲਾਉਂਦੇ ਹਾਂ ਐਡਵੋਕੇਟ ਗੁਰਦੀਪ ਸਿੰਘ ਸ਼ੇਰਦਿਲ ਨੂੰ ਤੇ ਇਹਨਾਂ ਦੇ ਕੋਲੋਂ ਅਸੀਂ ਇੱਕ ਅਹਿਮ ਜਾਣਕਾਰੀ ਲਵਾਂਗੇ ਜੋ ਤੁਹਾਡੀ ਰੂਟੀਨ ਲਾਈਫ ਦੇ ਵਿੱਚ ਕੰਮ ਆਊ। ਗੁਰਦੀਪ ਸਿੰਘ, ਇੱਕ ਬੜੀ ਪ੍ਰੋਬਲਮ ਫੇਸ ਸਾਡੇ ਜਿਹੜੇ ਦਰਸ਼ਕ ਵਿੱਚੋਂ ਕਈਆਂ ਨੂੰ ਕਰਨੀ ਪੈਂਦੀ ਆ ਤੇ ਜਦੋਂ ਕਿਤੇ ਉਹਨਾਂ ਦੇ ਪੁਲਿਸ ਦੇ ਕੋਲ ਕੰਪਲੇਂਟ ਕਿਸੇ ਸਾਡੀ ਧੀ ਭੈਣ ਦੀ, ਕਿਸੇ ਲੜਕੀ ਦੀ ਹੁੰਦੀ ਆ ਤੇ ਉਹ ਪਹਿਲਾਂ ਹੀ ਕਿਸੇ ਦਾ ਸਮਝਾਇਆ ਜਾਂ ਕਿਸੇ ਐਡਵੋਕੇਟ ਕੋਲ ਜਾਂ ਕਿਸੇ ਕੋਲ ਸਲਾਹ ਕਰਕੇ ਜਿਹੜਾ ਲੜਕਾ ਆ ਉਹ ਵਸੇਬੇ ਦਾ ਕੇਸ ਲਾ ਦਿੰਦਾ, ਕਿਉਂਕਿ ਉਹਨੂੰ ਗਾਈਡ ਕੀਤਾ ਜਾਂਦਾ ਵੀ ਜੇ ਤੂੰ ਵਸੇਬੇ ਦਾ ਕੇਸ ਲਾ ਦੇਂਗਾ ਤੇ ਫਿਰ ਪਰਚਾ ਦਰਜ ਨਹੀਂ ਹੋਊਗਾ ਤੇਰੇ ਤੇ। ਇਹ ਕਿੱਥੇ ਤੱਕ ਸੱਚਾਈ ਹੈ, ਕਿ ਲੀਗਲ ਪੁਆਇੰਟ ਤੇ ਕੀ ਹੈ ਲੀਗਲ ਵਿਊ?
ਚਲੋ, ਇਹਦੇ 'ਚ ਇੱਦਾਂ ਆ ਧਾਲੀਵਾਲ ਸਾਹਿਬ ਬਈ ਵਸੇਬੇ ਦੇ ਕੇਸ ਨੂੰ ਅਕਸਰ ਘਰ ਵਸਾਉਣ ਦਾ ਕੇਸ ਸੈਕਸ਼ਨ 9 ਦਾ ਬੋਲ ਦਿੰਦੇ, ਸੈਕਸ਼ਨ 9 HMA।
ਹਾਂ, ਬਿਲਕੁਲ।
ਤੇ ਇਹ ਬਹੁਤ ਵੱਡੀ ਗਲਤ ਧਾਰਨਾ ਆ ਲੋਕਾਂ ਦੇ ਮਾਈਂਡ 'ਚ ਵੀ, ਜਿਹੜੇ ਸਲਾਹ ਦਿੰਦੇ ਨੇ ਉਹਨਾਂ ਦੇ ਮਾਈਂਡ 'ਚ ਵੀ, ਕਿ ਪੁਲਿਸ ਰੁਕ ਜੂਗੀ ਘਰ ਵਸਾਉਣ ਦਾ ਕੇਸ ਲਾਉਣ ਨਾਲ।
ਅੱਛਾ।
ਦੋ ਚੀਜ਼ਾਂ ਸਮਝਣੀਆਂ ਬੜੀਆਂ ਜ਼ਰੂਰੀ ਨੇ। ਇੱਕ ਹਸਬੈਂਡ ਨੇ ਆਪਣੀ ਵਾਈਫ ਨੂੰ ਕੁੱਟਿਆ ਮਾਰਿਆ ਜਾਂ ਦਾਜ ਦਹੇਜ ਮੰਗਿਆ, ਡੋਮੈਸਟਿਕ ਵਾਇਲੈਂਸ ਕੀਤਾ, ਉਹਦੀ ਫੈਮਿਲੀ ਨੇ ਵੀ ਕੀਤਾ, ਇੱਕ ਕ੍ਰਾਈਮ ਕੀਤਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਿਲਕੁਲ
ਉਹ ਕ੍ਰਾਈਮ ਦੇ ਲਈ ਕੁੜੀ ਇਨਸਾਫ ਲੈਣ ਲਈ ਜਾਂ ਸਜ਼ਾ ਕਰਾਉਣ ਲਈ ਕਮਿਸ਼ਨਰ ਨੂੰ ਦਰਖਾਸਤ ਦਿੰਦੀ ਹੈ, ਵੂਮਨ ਸੈੱਲ ਨੂੰ ਮਾਰਕ ਹੋ ਜਾਂਦੀ ਹੈ, ਰਾਈਟ ਸਰ, ਫॉਰ ਪਨਿਸ਼ਮੈਂਟ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇਹ ਗੱਲ ਪੁਲਿਸ ਕਵੇ ਵੀ ਦੇਖੋ ਜੀ, ਹਸਬੈਂਡ ਨੇ ਤੇਰੇ ਨੇ ਘਰ ਵਸਾਉਣ ਦਾ ਕੇਸ ਲਾਇਆ ਹੋਇਆ, ਇਸ ਕਰਕੇ ਅਸੀਂ ਕੋਈ ਐਕਸ਼ਨ ਨਹੀਂ ਲੈਣਾ, ਉਹ ਆਪਣੇ ਆਪ 'ਚ ਗੈਰ ਕਾਨੂੰਨੀ ਗੱਲ ਹੈ, ਕਿਉਂਕਿ ਇੱਕ ਘਰ ਵਸਾਉਣ ਦਾ ਕੇਸ ਲਾਉਣ ਨਾਲ ਇੱਕ ਬੰਦੇ ਦਾ ਕੀਤਾ ਹੋਇਆ ਕ੍ਰਾਈਮ ਛਿਪ ਤਾਂ ਨਹੀਂ ਗਿਆ ਨਾ ਉਹਦੇ ਨਾਲ, ਹੈ ਨਾ ਸਰ?
ਬਿਲਕੁਲ ਬਿਲਕੁਲ ਸਹੀ ਗੱਲ ਆ। ਮੈਂ ਨਾ ਇਹ ਸਾਡਾ ਇਹੀ ਆਮ ਰੂਟੀਨ ਵੂਮਨ ਸੈੱਲ ਦੇ ਵਿੱਚ ਜਾਂ ਕਿਤੇ ਹੋਰ ਸਮਝੌਤਿਆਂ ਦੇ ਵਿੱਚ ਜਾਂਦੇ ਰਹਿੰਦੇ ਹਾਂ ਤੇ ਆਪਾਂ ਦੇਖਦੇ ਹਾਂ ਵੀ ਪੁਲਿਸ ਹੀ ਖੁਦ ਕਹਿ ਦਿੰਦੀ ਹੈ, ਕਈ ਜਿਹੜੇ ਮਤਲਬ ਇਨਵੈਸਟੀਗੇਟਿੰਗ ਅਫਸਰ ਹੁੰਦੇ ਆ, ਹੈ ਨਾ, ਇਨਕੁਆਇਰੀ ਅਫਸਰ, ਉਹ ਕਹਿ ਦਿੰਦੇ ਆ ਵੀ ਹੁਣ ਮੁੰਡੇ ਨੇ ਵਸੇਬੇ ਦਾ ਕੇਸ ਲਾਇਆ, ਅਸੀਂ ਕੀ ਕਰੀਏ ਹੁਣ?
ਜੀ ਬਿਲਕੁਲ, ਹਾਂ,
ਤੁਸੀਂ ਜੋ ਈਵਨ ਇੱਕ ਇਹੋ ਜਿਹਾ ਇੰਪ੍ਰੈਸ਼ਨ ਦੇ ਦਿੰਦੇ ਆ ਵੀ ਤੁਸੀਂ ਹੁਣ ਜੋ ਕੁਝ ਕਰਨਾ ਕੋਰਟ 'ਚ ਕਰਨਾ, ਕੰਪਰੋਮਾਈਜ਼ ਕਰ ਲਓ, ਅਸੀਂ ਰਿਪੋਰਟ ਬਣਾ ਦਾਂਗੇ ਵੀ ਤੁਸੀਂ ਕੋਰਟ 'ਚ ਕਰ ਲਓ।
ਗਲਤ ਹੈ, ਗਲਤ ਹੈ, ਇਹ ਗਲਤ ਗਾਈਡੈਂਸ ਹੈ। ਇੱਦਾਂ ਨਹੀਂ ਹੁੰਦਾ ਸਰ, ਇੱਦਾਂ ਦਾ ਕੋਈ ਕਾਨੂੰਨ ਨਹੀਂ। ਇਹ ਤਾਂ ਬੜਾ ਈਜ਼ੀ ਹੋ ਜਾਊਗਾ ਹਰ ਇੱਕ ਹਸਬੈਂਡ ਲਈ। ਪਹਿਲਾਂ ਜਨਾਨੀ ਨੂੰ ਕੁੱਟ ਦਿਓ, ਘਰੋਂ ਕੱਢ ਦਿਓ, ਡੋਮੈਸਟਿਕ ਵਾਇਲੈਂਸ ਕਰ ਦਿਓ, ਬਾਅਦ ਚ ਕਰਕੇ ਘਰ ਵਸਾਉਣ ਦਾ ਕੇਸ ਲਾ ਦਿਓ ਵੀ ਜਨਾਨੀ ਐਕਸ਼ਨ ਨਾ ਲੈ ਸਕੇ।
ਬਿਲਕੁਲ ਬਿਲਕੁਲ ਬਿਲਕੁਲ
ਇੱਦਾਂ ਹੋ ਹੀ ਨਹੀਂ ਸਕਦਾ। ਉਹ ਡਿਫਰੈਂਟ ਪ੍ਰੋਸੀਜਰ, ਉਹ ਸਿਰਫ ਇਹ ਸ਼ੋਅ ਕਰਦਾ ਕਿ ਉਹ ਘਰ ਵਸਾਉਣਾ ਚਾਹੁੰਦਾ, ਤੇ ਉਹਦੇ 'ਚ ਕੁੜੀ ਨੂੰ ਬੁਲਾ ਕੇ ਪੁੱਛਿਆ ਜਾਂਦਾ, ਸੈਕਸ਼ਨ 9 ਵਾਲੇ ਕੇਸ ਕੁੜੀ ਨੂੰ ਸਮਝ ਜਾਂਦੇ ਆ, ਉਹਨੂੰ ਜਵਾਬ ਦਾਵਾ ਦੇਣ ਦਾ ਮੌਕਾ ਮਿਲਦਾ ਵੀ ਤੂੰ ਕਿੰਨਾ ਕਾਰਨਾਂ ਕਰਕੇ ਨਹੀਂ ਜਾਣਾ ਚਾਹੁੰਦੀ।
ਚਾਹੁੰਦਾ। ਓਕੇ ਓਕੇ
ਉਹ ਫਿਰ ਕਾਰਨ ਦੱਸਦੀ ਆ। ਉਹ ਜਿਹੜੇ ਕਾਰਨ ਨੇ ਉਹੀ ਵੂਮਨ ਸੈੱਲ ਕੋਲ ਪਰਚਾ ਕਰਨ ਦਾ ਕਾਰਨ ਨੇ, ਸੇਮ ਸਿਚੁਏਸ਼ਨ ਸੇਮ ਹੈ।
ਬਿਲਕੁਲ ਬਿਲਕੁਲ
ਇਸ ਕਰਕੇ ਪੁਲਿਸ ਕਹਿ ਹੀ ਨਹੀਂ ਸਕਦੀ, ਪੁਲਿਸ ਦਾ ਇਹ ਕਹਿਣਾ ਹੀ ਆਪਣੇ ਆਪ 'ਚ ਗਲਤ ਹੈ।
ਵੀ ਉਹਨੇ ਵਸੇਬੇ ਦਾ ਕੇਸ ਲਾਇਆ ਤੇ ਇਸ ਓਕੇ
ਵਸੇਬੇ ਦਾ ਕੇਸ ਲਾਇਆ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਾਰਵਾਈ ਹੋਣੀ ਹੋਣੀ ਹੈ, ਜਿਹੜਾ ਕ੍ਰਾਈਮ ਕਰਤਾ ਉਹ ਕਰਤਾ।
ਓਕੇ। ਅੱਛਾ ਜਗਦੀਪ ਸਿੰਘ, ਦੂਸਰਾ ਕੁਐਸਚਨ ਹੈ ਵੀ ਜੇ ਲੜਕੇ ਨੇ ਕੇਸ ਲਾਇਆ ਹੋਵੇ ਤਲਾਕ ਦਾ ਤੇ ਉਸ ਕੇਸ 'ਚ ਕੀ ਸਟੇਟਸ ਹੈ, ਕੀ ਪੁਲਿਸ ਦੇ ਕੋਲ ਹੈ?
ਜੀ। ਵੈਸੇ ਦੇਖੋ, ਸਿਚੁਏਸ਼ਨ is same, ਕਿਉਂਕਿ ਕੋਈ ਹਸਬੈਂਡ ਜਿਵੇਂ ਘਰ ਵਸਾਉਣ ਦਾ ਕੇਸ ਲਾ ਲੈਂਦਾ ਜਨਾਨੀ ਨੂੰ ਤੰਗ ਕਰਕੇ, ਇੱਦਾਂ ਹੀ ਉਹ ਡਿਵੋਰਸ ਦਾ ਕੇਸ ਲਾ ਸਕਦਾ ਹੈ।
Same, okay,
ਸੋ ਇਹਦਾ ਮਤਲਬ ਇਹ ਬਿਲਕੁਲ ਨਹੀਂ ਹੋ ਸਕਦਾ ਹੈਗਾ ਕਿ ਵੂਮਨ ਸੈੱਲ ਵਾਲੇ ਕਾਰਵਾਈ ਨਾ ਕਰਨ।
ਬਿਲਕੁਲ। ਅੱਛਾ, ਉਹਨਾਂ ਨੇ ਕਾਰਵਾਈ ਆਪਣੇ ਲੈਵਲ ਤੇ ਜੋ ਬਣਦੀ ਆ ਕਾਨੂੰਨ ਮੁਤਾਬਕ ਉਹ ਕਰਨੀ ਆ ਉਹਨਾਂ ਵਾਸਤੇ।
ਆਪਣੇ ਲੈਵਲ 'ਤੇ ਜੋ ਬਣਦੀ ਆ, ਜੇ ਉਹ ਲੇਡੀ ਸੱਚੀ ਹੈ ਤਾਂ ਕਾਰਵਾਈ ਵਧੀਆ ਹੋਵੇ, ਜੇ ਲੇਡੀ ਨੇ ਝੂਠੇ ਐਲੀਗੇਸ਼ਨ ਲਾਏ ਨੇ, ਉਹਦੀ ਵੀ ਥੋੜ੍ਹੀ ਬਹੁਤੀ ਇਨਵੈਸਟੀਗੇਸ਼ਨ ਇਨਕੁਆਇਰੀ ਕਰਕੇ ਤੇ ਪੁਲਿਸ ਉਹ ਦਰਖਾਸਤ ਦਾਖਲ ਦਫ਼ਤਰ ਕਰ ਦੇਵੇ, ਕਰੇ ਇਨਸਾਫ ਆਬਵੀਅਸਲੀ, ਕਿਉਂਕਿ ਸਾਰੀਆਂ ਲੇਡੀਜ਼ ਸਹੀ ਨਹੀਂ ਹੁੰਦੀਆਂ ਤੇ ਸਾਰੇ ਜੈਂਟਸ ਵੀ ਸਹੀ ਨਹੀਂ ਹੁੰਦੇ, ਹੈ ਨਾ ਸਰ?
ਬਿਲਕੁਲ ਬਿਲਕੁਲ ਐਲੀਗੇਸ਼ਨ ਝੂਠੇ ਲਾਏ ਆ, ਬਿਲਕੁਲ ਕਰਦੇ, ਬਿਲਕੁਲ ਜਿਹੜੇ ਸਹੀ ਨਹੀਂ ਹੁੰਦੇ, ਬਿਲਕੁਲ ਸਹੀ ਨਹੀਂ ਹੁੰਦੇ, ਸਹੀ ਗੱਲ ਹੈ।
ਮੈਟਰੀਮੋਨੀਅਲ ਕੇਸਿਸ ਨੇ।
ਹਾਂ ਹਾਂ, ਬਿਲਕੁਲ ਬਿਲਕੁਲ। ਇੱਕ ਗੁਰਦੀਪ ਸਿੰਘ, ਹੋਰ ਇੱਕ ਬੜਾ ਅਹਿਮ ਸਵਾਲ ਆ ਵੀ ਥਾਣਿਆਂ ਦੇ ਵਿੱਚ ਜਾਂ ਮਤਲਬ ਕਿਤੇ ਸਾਰੇ ਪੰਜਾਬ ਦੀ ਆਪਾਂ ਜਾਂ ਮਤਲਬ ਦੇਸ਼ ਦੀ ਗੱਲ ਕਰੀਏ ਵੀ ਜਦੋਂ ਕੰਪਲੇਂਟ ਜਾਂਦੀ ਹੈ ਤੇ ਉਸ ਤੋਂ ਬਾਅਦ ਸਮਝੌਤਾ ਹੋ ਜਾਂਦਾ, ਮਤਲਬ ਈਵਨ ਜੇ ਮੈਂ ਕਹਾਂ ਵੀ ਪੁਲਿਸ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਸਮਝੌਤਾ ਕਰ ਲਓ, ਨਹੀਂ ਤੇ ਆਪਾਂ ਕਾਰਵਾਈ ਕਰ ਦਿਆਂਗੇ, ਉਹ ਪੁਲਿਸ ਆਪਣੇ ਸਿਰ ਤੋਂ ਗੱਲ ਲਾਹੁਣ ਵਾਸਤੇ ਵੀ ਸਾਨੂੰ ਕਾਰਵਾਈ ਕਰਨੀ ਪਊਗੀ, ਉਹ ਬੜਾ ਪ੍ਰੈਸ਼ਰਾਈਜ਼ ਕਰਦੀ ਵੀ ਤੁਸੀਂ ਸਮਝੌਤਾ ਕਰ ਲਓ, ਨਹੀਂ ਤੇ ਕਾਰਵਾਈ ਹੋਊਗੀ। ਉਹ ਸਮਝੌਤਾ ਹੋ ਜਾਂਦਾ। ਸਮਝੌਤੇ ਤੋਂ ਬਾਅਦ ਕੀ ਸਟੇਟਸ ਹੈ ਜੇ ਇੱਕ ਧਿਰ ਮੁੱਕਰ ਜਾਂਦੀ?
ਤੁਹਾਡੇ ਇੱਕ ਸਵਾਲ ਦੇ ਵਿੱਚ ਦੋ ਸਵਾਲ ਨੇ ਐਕਚੁਅਲੀ। ਪਹਿਲਾ ਤਾਂ ਇਹ ਹੈ ਕਿ ਪੁਲਿਸ ਪ੍ਰੈਸ਼ਰ ਪਾ ਕੇ ਕੰਪਰੋਮਾਈਜ਼ ਕਰਾ ਦੇਵੇ।
ਹੁਣ ਦੇਖੋ ਕਰਦੇ ਤੁਸੀਂ ਨਾ, ਇੱਕ ਆਪਾਂ ਆਮ ਦੇਖਦੇ ਹਾਂ ਵੀ ਬੜੇ ਹੈਰਾਨਗੀ ਹੁੰਦੀ ਹੈ ਜਦੋਂ ਇੱਕ ਜਾਂਚ ਅਧਿਕਾਰੀ ਸਮਝੌਤਾ ਲਿਖਣ ਵਾਲੇ ਕੋ ਮੈਟਰ ਲੈ ਕੇ ਤੁਰਿਆ ਹੁੰਦਾ। ਮੈਂ ਅੱਖੀਂ ਦੇਖੀ ਅਸੀਂ ਵੀ ਉਹ ਜਾ ਜਾ ਕੇ ਵੀ ਆਹ ਸਮਝੌਤਾ ਇੱਦਾਂ ਲਿਖਦੇ ਵੀ ਕੋਰਟ 'ਚ ਜਾਵੇ ਕੇਸ, ਇੱਥੋਂ ਸਾਡੇ ਕੋਲ ਇੱਥੇ।
ਅੱਛਾ, ਦੇਖੋ, ਕਿਤੇ ਨਾ ਕਿਤੇ ਪੁਲਿਸ ਨੇ, ਜੇ ਆਪਾਂ ਪ੍ਰੈਸ਼ਰ ਵੀ ਸਮਝ ਲੈਂਦੇ ਆ, ਅਲਟੀਮੇਟਲੀ ਸਾਈਨ ਕਰਨ ਲੱਗਿਆਂ ਫੁੱਲ ਰਿਸਪੌਂਸਿਬਿਲਟੀ ਤਾਂ ਸਾਈਨ ਕਰਨ ਵਾਲਿਆਂ ਦੀ ਹੈ ਨਾ ਸਰ।
ਹਾਂਜੀ ਹਾਂਜੀ। ਨਹੀਂ, ਸਾਈਨ ਉੱਥੇ ਪੁਲਿਸ ਦਾ ਕੋਈ ਅਧਿਕਾਰੀ ਸਾਈਨ ਨਹੀਂ ਕਰਦਾ, ਸਾਈਨ ਨਹੀਂ ਕਰਦਾ।
ਸਾਈਨ ਮਤਲਬ ਪਾਰਟੀਆਂ ਦੀ ਗੱਲ ਕਰ ਰਹੇ ਹਾਂ।
ਹਾਂ ਹਾਂ, ਸਾਈਨ।
ਅਲਟੀਮੇਟਲੀ ਪਾਰਟੀ ਚਾਹੇ ਪ੍ਰੈਸ਼ਰ ਹੋ ਕੇ ਕੀਤਾ, ਚਾਹੇ ਜਿਵੇਂ ਕੀਤਾ, ਕੰਪਰੋਮਾਈਜ਼ ਸਾਈਨ ਕਰਨ ਲੱਗਿਆਂ ਪਾਰਟੀ ਦੀ ਆਪਣੀ ਮਰਜ਼ੀ ਹੈ, ਤਾਂ ਹੀ ਸਾਈਨ ਕਰਦੀਆਂ ਨੇ ਪਾਰਟੀਆਂ।
ਹਾਂ ਬਿਲਕੁਲ।
ਇਹਦਾ ਕੋਈ ਪ੍ਰੂਫ ਨਹੀਂ ਹੁੰਦਾ ਕਿ ਪੁਲਿਸ ਨੇ ਸਾਡੇ ਤੇ ਪ੍ਰੈਸ਼ਰ ਪਾਇਆ।
ਹਾਂ ਬਿਲਕੁਲ ਬਿਲਕੁਲ। ਹਾਂ, ਤੇ ਪੁਲਿਸ ਕਹਿੰਦੇ, ਪੁਲਿਸ ਤੇ ਇਹ ਗੱਲ ਮੈਂ ਕਹਿੰਦਾ ਵੀ ਭਾਵੇਂ ਸਾਰਾ ਕੁਝ ਹੋਇਆ ਹੁੰਦਾ, ਪਰ ਕਹਿੰਦੀ ਤੁਸੀਂ ਸਾਈਨ ਮਤਲਬ ਲਿਖਾ ਕੇ ਤੇ ਲਿਆਓ, ਸਾਈਨ ਕਰ ਲਓ, ਬਾਅਦ ਕਰ ਲਓ।
ਪਹਿਲੀ ਗੱਲ ਤਾਂ ਇਹ ਹੈ ਸਰ। ਕਿਤੇ ਨਾ ਕਿਤੇ ਜੇ ਪੁਲਿਸ ਇਦਾਂ ਕਰਦੀ ਵੀ ਆ ਤਾਂ ਉਹ ਲਿਟੀਗੇਸ਼ਨ ਨੂੰ ਬਹੁਤ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ ਹੈ।
ਹਾਂ ਹਾਂ ਬਿਲਕੁਲ।
ਉਹ ਕਿਤੇ ਨਾ ਕਿਤੇ ਠੀਕ ਵੀ ਹੈ, ਜੇ 4-5 ਸਾਲਾਂ ਬਾਅਦ ਕੰਪਰੋਮਾਈਜ਼ ਕਰਨਾ ਤਾਂ ਹੁਣੀ ਕਰ ਲਓ, ਠੀਕ ਹੈ।
ਪਰ ਉਹ
ਬਟ ਜੇ ਧੱਕਾ ਹੋਵੇ ਕੁੜੀ ਨਾਲ ਜਾਂ ਮੁੰਡੇ ਨਾਲ ਧੱਕਾ ਹੋ ਜੇ, ਫਿਰ ਗੱਲ ਕਿਤੇ ਨਾ ਕਿਤੇ ਗਲਤ ਹੈ।
ਹਾਂ ਬਿਲਕੁਲ।
ਪਰ ਜੇ ਲੱਗਦਾ ਕਿ ਠੀਕ ਹੈ, ਕੰਪਰੋਮਾਈਜ਼ ਵੀ ਕਰਾਇਆ, ਧੱਕਾ ਵੀ ਚਲੋ ਕਰ ਲਿਆ, ਪਰ ਇਨਸਾਫ ਹੋ ਗਿਆ, ਫਿਰ ਕਿਤੇ ਨਾ ਕਿਤੇ ਉਹ ਗੱਲ ਜਾਇਜ਼ ਆ।
ਹਾਂ ਬਿਲਕੁਲ। ਨਹੀਂ, ਮੇਰਾ ਜਿਹੜਾ ਸਵਾਲ ਅਜੇ ਖੜਾ ਆ ਵੀ ਉਸ ਤੋਂ ਬਾਅਦ ਉਹ ਜੇ ਇੱਕ ਧਿਰ ਮੁੱਕਰਦੀ ਹੈ ਤੇ ਉਹ ਕੀ ਕਰ ਸਕਦੀ ਹੈ ਦੂਜੀ ਧਿਰ ਜਿਹੜੀ ਆ, ਉਹ ਕੀ ਕਰ?
ਹਾਂ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਹਾਂ, ਇਹਦੇ ਬਾਰੇ ਬਿਲਕੁਲ ਗੱਲ ਕਰਦੇ ਹਾਂ। ਫੋਰ ਐਗਜ਼ਾਮਪਲ, ਇੱਕ ਕੰਪਰੋਮਾਈਜ਼ ਹੋ ਗਿਆ, ਹਸਬੈਂਡ ਵਾਈਫ ਦਾ ਕੰਪਰੋਮਾਈਜ਼ ਕਰਾਤਾ ਥਾਣੇ 'ਚ ਹੀ।
ਹਾਂ ਬਿਲਕੁਲ।
ਪਹਿਲੀ ਗੱਲ ਤਾਂ ਉਹ ਲਿਖਾ ਦਿੰਦੇ ਨੇ ਪੰਚਾਇਤੀ ਤਲਾਕਨਾਮਾ,
ਆਪਾਂ ਇੱਕ ਹਾਂ ਹਾਂ ਪੰਚਾਇਤੀ ਤਲਾਕਨਾਮਾ ਲਿਖਿਆ ਜਾਂਦਾ।
ਪੰਚਾਇਤੀ ਤਲਾਕਨਾਮਾ ਵਰਡ ਲਿਖਾ ਦਿੰਦੇ ਨੇ, ਠੀਕ ਹੈ।
ਅੱਛਾ, ਉਹ ਲਿਖਿਆ ਨਹੀਂ ਜਾਣਾ ਚਾਹੀਦਾ?
ਦੇਖੋ, ਲਿਖ ਵੀ ਲਓ, ਪਰ ਗੱਲ ਇਹ ਹੈ ਕਿ ਉਹਦੇ ਵਿੱਚ ਇੱਕ ਲਾਈਨ ਲਿਖੀ ਹੁੰਦੀ ਹੈ ਕਿ ਦੋਵੇਂ ਧਿਰਾਂ ਜਾ ਕੇ ਅਦਾਲਤ 'ਚ 13B HMA ਦੀਆਂ ਪਟੀਸ਼ਨ ਫਾਈਲ ਕਰਨਗੀਆਂ।
ਬਿਲਕੁਲ। ਹਾਂ ਹਾਂ ਬਿਲਕੁਲ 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 ਬਿਲਕੁਲ
ਉਹ ਗੱਲ ਲਿਖਣ ਨਾਲ ਉਸ ਤਲਾਕਨਾਮੇ ਦੀ ਵੈਲਿਊ ਇਨ ਦੀ ਸੈਂਸ ਕਿ ਉਹਦਾ ਮੀਨਿੰਗ ਜਿਹੜਾ ਇੱਕੋ ਹੀ ਹੁੰਦਾ ਕਿ ਤਲਾਕ ਦਾ ਕੇਸ ਅਦਾਲਤ 'ਚ ਫਾਈਲ ਕਰੋ, ਹੋਰ ਕੋਈ ਆਪਸ਼ਨ ਨਹੀਂ।
ਬਿਲਕੁਲ ਬਿਲਕੁਲ।
ਜੇ ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਪੰਚਾਇਤੀ ਤਲਾਕ ਦੀ, ਮੈਂ ਦੱਸ ਵੀ ਦਿੰਦਾ ਆਪਣੀ ਜਨਰਲ ਪਬਲਿਕ ਨੂੰ ਬਈ ਪੰਚਾਇਤੀ ਤਲਾਕ ਦੀ ਕਾਨੂੰਨ ਦੀਆਂ ਨਜ਼ਰਾਂ 'ਚ ਕੋਈ ਵੈਲਿਊ ਨਹੀਂ, ਜ਼ੀਰੋ ਵੈਲਿਊ ਹੈ।
ਓਕੇ।
ਤੁਸੀਂ ਇੱਕ ਪੰਚਾਇਤੀ ਤਲਾਕ ਕਰਾਇਆ, 13B ਦਾ ਅਦਾਲਤ 'ਚੋਂ ਤਲਾਕ ਨਹੀਂ ਕਰਾਇਆ, ਪੰਚਾਇਤੀ ਤਲਾਕ ਕਰਾਇਆ ਵੀ ਠੀਕ ਹੈ ਜੀ, ਅਸੀਂ ਗਰੀਬ ਹਾਂ, ਅਸੀਂ ਮਾਤੜ ਹਾਂ, ਅਸੀਂ ਅਨਪੜ੍ਹ ਹਾਂ, ਸਾਡੇ ਕੋਲ ਪੈਸੇ ਹੈ ਨਹੀਂ, ਰੀਜ਼ਨ ਚਾਹੇ ਜੋ ਹੋਵੇ, ਉਹ ਪੰਚਾਇਤੀ ਤਲਾਕ ਦੀ ਵੈਲਿਊ ਕੋਈ ਨਹੀਂ।
ਬਿਲਕੁਲ ਬਿਲਕੁਲ।
ਤੁਸੀਂ ਆਪਣਾ ਬੱਚੇ ਦਾ ਗਾਂਹ ਅੱਗੇ ਵਿਆਹ ਕਰਤਾ, ਸੈਕਿੰਡ ਮੈਰਿਜ ਕਰਤੀ, ਪਹਿਲੀ ਮੈਰਿਜ ਹਲੇ ਵੀ ਖੜੀ ਹੈ ਕਾਨੂੰਨਨ ਤੌਰ ਤੇ।
ਮੈਂ ਨਾ ਬਿਲਕੁਲ ਬਿਲਕੁਲ।
ਜੇ ਫੋਰ ਐਗਜ਼ਾਮਪਲ ਸੈਕਿੰਡ ਹਸਬੈਂਡ ਜਾਂ ਸੈਕਿੰਡ ਵਾਈਫ ਨਾਲ ਡਿਸਪਿਊਟ ਕ੍ਰੀਏਟ ਹੋ ਗਿਆ, ਉਹ ਵੂਮਨ ਸੈੱਲ ਨਹੀਂ ਗਿਆ, ਉਹ ਥਾਣਿਆਂ ਕਚਹਿਰੀਆਂ 'ਚ ਆ ਗਿਆ, ਤਾਂ ਹਸਬੈਂਡ ਜਾਂ ਵਾਈਫ ਇਹ ਡਿਫੈਂਸ ਲੈ ਸਕਦੇ ਨੇ ਵੀ ਪਹਿਲਾਂ ਜੀ ਇਹ ਤਾਂ ਵਿਆਹਿਆ ਹੋਇਆ ਸੀ ਜਾਂ ਵਿਆਹੀ ਹੋਈ ਸੀ, ਇਸ ਕਰਕੇ ਮੇਰੀ ਲੀਗਲੀ ਵੈਡਡ ਵਾਈਫ ਨਹੀਂ ਇਹ।
ਸਾਡੇ ਕੋਲ ਗੁਰਦੀਪ ਸਿੰਘ, ਸਾਡੇ ਕੋਲ ਇੱਦਾਂ ਦੇ ਕੇਸ ਪਏ ਨੇ ਜਿਹੜੇ ਆਪਾਂ ਦੇਖੇ 20-20 25-25 ਸਾਲ ਬਾਅਦ ਪ੍ਰੋਬਲਮਸ ਆਈਆਂ ਨੇ।
ਉਹ ਅੱਛਾ, ਨਹੀਂ, ਆਉਂਦੀਆਂ ਨੇ, ਆਉਂਦੀਆਂ ਨੇ, ਆਉਂਦੀਆਂ ਨੇ ਸਰ, ਆਉਂਦੀਆਂ ਨੇ ਬਿਲਕੁਲ, ਕਿਉਂਕਿ ਲਾਲਚ ਜਿਹੜਾ ਨਾ ਕਦੇ ਵੀ ਜਾਗ ਸਕਦਾ।
ਹਾਂ ਹਾਂ, ਮਤਲਬ ਇਸ ਤਰ੍ਹਾਂ ਦੀਆਂ ਆਈਆਂ ਨੇ ਜਦੋਂ ਪੰਚਾਇਤੀ ਤਲਾਕਨਾਮੇ ਦੇ ਵਿੱਚ। ਹਾਂ, ਮੇਰਾ ਫਿਰ ਹਾਂਜੀ, ਮੇਰਾ ਸਵਾਲ ਉੱਥੇ ਦਾ ਉੱਥੇ ਹੀ ਹੈ ਵੀ ਕੰਪਰੋਮਾਈਜ਼ ਹੋਣ ਤੋਂ ਬਾਅਦ ਜੇ ਇੱਕ ਧਿਰ ਮੁੱਕਰਦੀ ਆ ਤੇ ਉਹ ਦੂਜੀ ਧਿਰ ਜਾਂ ਕੰਪਰੋਮਾਈਜ਼ ਮੁੱਕਰਨ ਤੇ ਕੋਈ ਕਾਰਵਾਈ ਹੁੰਦੀ ਆ? ਮਤਲਬ ਆਪਾਂ ਵੂਮਨ ਸੈੱਲ ਨੂੰ ਛੱਡ ਕੇ ਆਮ ਕੰਪਰੋਮਾਈਜ਼ ਦੀ ਗੱਲ ਆ ਲਈਏ, ਜਿਹੜੇ ਹੋਰ ਵੀ ਹੁੰਦੇ ਨੇ, ਜਿਸ ਤਰ੍ਹਾਂ ਆਮ ਥਾਣਿਆਂ ਦੇ ਵਿੱਚ ਕਿਸੇ ਦਾ ਲੈਣ ਦੇਣ ਦਾ ਕੰਪਰੋਮਾਈਜ਼ ਹੋ ਗਿਆ ਕੋਈ, ਮਤਲਬ ਇਸ ਤਰ੍ਹਾਂ ਦੇ ਕਿਤੇ ਵੀ ਲਿਖਿਆ ਜਾਂਦਾ, ਤੇ ਕੀ ਸਮਝੌਤਾ ਮੁਕਰਨ ਤੇ ਉੱਤੇ ਕੀ ਕਾਨੂੰਨ ਕਹਿੰਦਾ?
ਹਾਂ, ਬਿਲਕੁਲ। ਹੋਰ ਕਿਹੜੇ? ਹਸਬੈਂਡ ਵਾਈਫ ਵਾਲੇ? ਓਕੇ, ਦੇਖੋ, ਬੇਸਿਕਲੀ ਤਾਂ ਕੀ ਹੈ ਕਿ ਜੇ ਤਾਂ ਆਪਾਂ ਕਰੀਏ ਵੀ ਆਮ ਆਮ ਤੌਰ ਤੇ ਜਿਹੜੇ ਕੰਪਰੋਮਾਈਜ਼ਸ ਹੁੰਦੇ ਆ, ਉਹਨੂੰ ਅਸੀਂ ਕੰਟਰੈਕਟ ਬੋਲਦੇ ਹਾਂ, ਆਪਣੀ ਲੀਗਲ ਲੈਂਗੁਏਜ ਕੰਟਰੈਕਟ ਬੋਲਦੇ ਹਾਂ।
ਓਕੇ, ਹਾਂ ਬਿਲਕੁਲ।
ਜੇ ਕੰਟਰੈਕਟ ਦੀ ਕੋਈ ਸ਼ਰਤ ਤੋੜਦੇ ਹਾਂ ਤੇ ਅਸੀਂ ਉਹਨੂੰ ਬਰੀਚ ਆਫ ਟਰਸਟ ਬੋਲਦੇ ਹਾਂ, ਬਰੀਚ ਆਫ ਕੰਟਰੈਕਟ ਬੋਲਦੇ ਹਾਂ।
ਓਕੇ ਓਕੇ ਓਕੇ
ਠੀਕ ਹੈ, ਤਾਂ ਉਹ 406 ਬਣਦੀ ਹੈ ਜੇ ਆਪਾਂ ਇਸ ਤਰ੍ਹਾਂ ਪ੍ਰੋਪਰ ਕਰਦੇ ਹਾਂ, ਪਰ ਕੱਲੀ 406 ਨਾਲ ਤਾਂ ਪਰਚਾ ਨਹੀਂ ਨਾ ਦਰਜ ਹੋਣਾ ਸਰ।
ਓਕੇ। ਨਹੀਂ ਹੁੰਦੇ ਆ, 406 ਦੀਆਂ FIR ਹੋਈਆਂ।
ਕੱਲੀ ਮੇਰਾ ਮਤਲਬ ਇਹ ਹੈ ਕਿ substantial question of law discuss ਕਰਨਾ ਹੁੰਦਾ ਹੈ ਕਿ ਦੇਖੋ ਜੀ, ਇਹਦੇ ਵਿੱਚ ਕੱਲਾ ਮੰਨ ਲਓ ਬਰੀਚ ਆਫ ਟਰਸਟ ਕਰਤਾ, ਪਰ ਉਹਦੀਆਂ ਸ਼ਰਤਾਂ ਨੂੰ ਪੂਰਤੀ ਕਰਾਉਣ ਲਈ ਕੀ ਕਰਾਂਗੇ ਅਸੀਂ?
ਹਾਂ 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 ਹਾਂ। ਓਕੇ।
ਸ਼ਰਤਾਂ ਦੀ ਪੂਰਤੀ ਵੀ ਤਾਂ ਕਰਾਉਣੀ ਹੈ ਨਾ। ਕੋਈ ਇੱਕ ਸ਼ਰਤ ਹੈ, ਫੋਰ ਐਗਜ਼ਾਮਪਲ ਲੈਣ ਦੇਣ ਦੀ ਗੱਲ ਤੁਸੀਂ ਕਰਦੇ ਹੋ ਕਿ ਬੰਦਾ ਮੈਨੂੰ 2 ਮਹੀਨੇ ਬਾਅਦ 2 ਲੱਖ ਰੁਪਇਆ ਪੇ ਕਰੂਗਾ, ਇੱਕ ਰਾਜੀਨਾਮਾ ਹੋ ਗਿਆ ਕਿਸੇ ਦਾ ਪੈਸੇ ਦਾ ਲੈਣ ਦੇਣ 'ਚ, ਠੀਕ ਹੈ, ਉਹ ਬੰਦਾ ਨਹੀਂ ਦਿੰਦਾ 2 ਲੱਖ ਰੁਪਈਏ ਦਾ, ਤਾਂ ਫਿਰ ਤੁਸੀਂ ਉਹ ਕੰਪਰੋਮਾਈਜ਼ ਦੇ ਬੇਸਿਸ ਤੇ ਅਲਟੀਮੇਟਲੀ ਤੁਸੀਂ 406 ਵੱਲ ਮੂਵ ਕਰਨਾ, ਜਾਂ ਉਹ 2 ਲੱਖ ਲੈਣਾ ਕਿੱਦਾਂ, ਉਹਦੇ ਲਈ ਤੁਸੀਂ ਕੋਰਟ 'ਚ ਰਿਕਵਰੀ ਵੱਲ ਮੂਵ ਕਰਨਾ ਵੀ ਦੇਖੋ ਜੀ, this is the contract, this is the compromise, ਆਹ 2 ਲੱਖ ਦੀ ਰਿਕਵਰੀ ਦਾ ਪਾਓ।
ਹਾਂ ਹਾਂ ਬਿਲਕੁਲ। ਹਾਂ ਬਿਲਕੁਲ ਬਿਲਕੁਲ, ਰਾਜੀਨਾਮਾ ਹੋ ਗਿਆ। ਹਾਂ ਹਾਂ। ਹੂੰ ਹੂੰ।
ਉਹ ਬੋਥ ਰੈਮੇਡੀਜ਼ ਨੇ।
ਹੁਣ ਜਿਹੜੇ ਆਮ, ਹਾਂ ਹਾਂ ਬਿਲਕੁਲ,
ਹੁਣ ਜੇ ਆਪਾਂ ਵੂਮਨ ਸੈੱਲ ਦੀ ਗੱਲ ਆਪਾਂ ਜਿਵੇਂ ਛੇੜੀ ਹੈ, ਵੂਮਨ ਸੈੱਲ 'ਚ ਜੇ ਕੋਈ ਕੰਪਰੋਮਾਈਜ਼ ਹੋ ਗਿਆ, ਦੋ ਤਰ੍ਹਾਂ ਦੇ ਕੰਪਰੋਮਾਈਜ਼ ਹੋ ਗਏ। ਇੱਕ ਕੰਪਰੋਮਾਈਜ਼ ਹੋਇਆ ਵੀ ਅਸੀਂ ਕੁੜੀ ਨੂੰ ਲੈ ਕੇ ਚੱਲੇ ਘਰ ਵਸਾਉਣਾ।
ਲੈ ਕੇ ਚੱਲੋ, ਬਿਲਕੁਲ।
ਇੱਕ ਕੰਪਰੋਮਾਈਜ਼ ਹੋ ਗਿਆ ਵੀ ਅਸੀਂ ਤਲਾਕ ਦੇਣਾ, ਇੰਨੀ ਅਮਾਊਂਟ 'ਚ ਫਾਈਨਲ ਹੋ ਗਿਆ, ਇੰਨੀ ਅਮਾਊਂਟ ਦੇਣੀ ਹੈ, ਅਸੀਂ ਤਲਾਕ ਲੈ ਲੈਣਾ, ਦੋਵਾਂ ਨੇ ਰਜ਼ੀਮੰਦੀ ਦੇਣੀ।
ਓਕੇ ਓਕੇ ਓਕੇ।
ਹੁਣ ਕੀ ਹੋਇਆ ਵੀ ਜੇ ਉਹ ਨਹੀਂ ਲੈ ਕੇ ਜਾਂਦਾ ਘਰੇ, ਤਾਂ ਫਿਰ ਕੁੜੀ ਕੀ ਕਰ ਸਕਦੀ ਹੈ? ਕੁੜੀ ਆਪਣੀ ਉਸੇ ਦਰਖਾਸਤ ਨੂੰ ਰੀਓਪਨ ਕਰ ਸਕਦੀ ਹੈ।
ਅੱਛਾ, ਸੇਮ
ਇੱਕ ਦਰਖਾਸਤ ਕਮਿਸ਼ਨਰ ਆਫਿਸ ਹੀ ਦੇ ਕੇ ਨਵੀਂ ਨਵੀਂ ਦਰਖਾਸਤ ਇਹ ਦੇਵੇ ਵੀ ਮੇਰੀ ਪਹਿਲਾਂ ਵਾਲੀ ਦਰਖਾਸਤ ਜਿਹਦਾ UID number ਇੰਨਾ, ਜੋ ਨੰਬਰ ਦਿੱਤਾ ਜਾਂਦਾ ਉਹਦਾ UID number ਇੰਨਾ, ਉਹ ਦਰਖਾਸਤ ਕੰਪਰੋਮਾਈਜ਼ ਕਰਾਇਆ ਸੀ ਪਰ ਇਹ ਕੰਪਰੋਮਾਈਜ਼ ਤੋਂ ਮੁੱਕਰ ਗਿਆ, ਇਸ ਕਰਕੇ ਮੇਰੀ ਦਰਖਾਸਤ ਰੀਓਪਨ ਕਰਕੇ ਐਕਸ਼ਨ ਲਿਆ ਜਾਵੇ।
ਦੁਬਾਰਾ ਦੇ ਕੇ ਵੀ ਮੇਰੀ ਜਿਹੜੀ, ਹਾਂ ਹਾਂ ਬਿਲਕੁਲ, ਫਿਰ ਉਹ ਮਤਲਬ ਐਕਸ਼ਨ ਜਿਹੜਾ ਜੋ ਵੀ ਪਹਿਲਾਂ ਬਣਦਾ ਸੀਗਾ ਉਹ ਦੁਬਾਰਾ ਲਿਆ ਜਾਊਗਾ।
ਦੁਬਾਰਾ ਲਿਆ ਜਾ ਸਕਦਾ, ਪੋਜੀਸ਼ਨ ਉੱਥੇ ਆ ਕੇ ਖੜੀ ਹੋ ਜਾਣੀ ਹੈ, ਠੀਕ ਹੈ।
ਓਕੇ ਓਕੇ।
ਹੁਣ ਸਿਮਿਲਰ ਸਿਚੁਏਸ਼ਨ, ਜੇ ਕੰਪਰੋਮਾਈਜ਼ ਇਹ ਹੋਇਆ ਬਈ ਘਰ ਤੁਹਾਡਾ ਜਿਹੜਾ ਹੈਗਾ ਰਾਜੀਨਾਮਾ ਕਰਨਾ ਤਲਾਕ ਦਾ, ਤਾਂ ਵੀ ਸੇਮ ਸਿਚੁਏਸ਼ਨ, ਕੁੜੀ ਕਵੇ ਦੇਖੋ ਜੀ ਮੁੱਕਰ ਗਿਆ, ਜਾਂ ਮੁੰਡਾ ਕਵੇ ਵੀ ਮੁੱਕਰ ਗਈ ਕੁੜੀ, ਠੀਕ ਹੈ, ਤਾਂ ਉਹ ਤੁਸੀਂ ਉਹਨੂੰ ਕਰਾ ਸਕਦੇ ਹੋ।
ਹੂੰ। ਹਾਂ ਬਿਲਕੁਲ।
ਹੁਣ ਮੁੰਡੇ ਨੇ ਤਾਂ ਰੀਓਪਨ ਕਰਾ ਕੇ ਕੀ ਕਰਨਾ ਵੂਮਨ ਸੈੱਲ ਦੇ ਵਿੱਚ, ਕਿਉਂਕਿ ਦਰਖਾਸਤ ਤਾਂ ਵੂਮਨ ਸੈੱਲ 'ਚ ਵਾਈਫਸ ਦੀਆਂ ਜਾਂਦੀਆਂ ਨੇ, ਹਸਬੈਂਡਸ ਦੀਆਂ ਵੀ ਜਾਂਦੀਆਂ ਨੇ, ਪਰ ਅਲਟੀਮੇਟਲੀ ਵੂਮਨ ਦੇ ਉੱਤੇ ਕੋਈ ਪਰਚਾ ਨਹੀਂ ਨਾ ਹੁੰਦਾ ਹੈਗਾ।
ਹਾਂ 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 ਬਿਲਕੁਲ। ਹਾਂ ਬਿਲਕੁਲ। ਹਾਂ ਬਿਲਕੁਲ ਬਿਲਕੁਲ ਬਿਲਕੁਲ
ਤਾਂ ਹਸਬੈਂਡ ਦਾ ਰੀਓਪਨ ਤਾਂ ਕਰਾਉਣੋਂ ਰਿਹਾ, ਤਾਂ ਕਰਾਉਣਾ ਤਾਂ ਅਲਟੀਮੇਟਲੀ ਲੇਡੀ ਨੇ ਹੀ ਹੈ ਜੇ ਹਸਬੈਂਡ ਮੁੱਕਰਦਾ ਹੈ, ਹੈ ਨਾ ਸਰ?
ਬਿਲਕੁਲ। ਹਾਂ ਬਿਲਕੁਲ। ਹਾਂ ਹਾਂ ਬਿਲਕੁਲ।
ਇਹ ਵੀ ਤਾਂ ਪੁਆਇੰਟ।
ਹਾਂ ਅੱਛਾ, ਮਤਲਬ ਰੀਓਪਨ ਕਰਾ ਕੇ ਪਹਿਲੀ ਕੰਪਲੇਂਟ 'ਤੇ ਕਾਰਵਾਈ ਕਰਵਾ ਸਕਦੀ ਹੈ ਕੁੜੀ ਜਿਹੜੀ ਆ, ਮਤਲਬ
ਕਰਵਾ ਸਕਦੀ ਹੈ, ਉਹਨੂੰ ਫਰੈਸ਼ ਲਾਉਣ ਦੀ ਲੋੜ ਨਹੀਂ। ਜੇ ਪੁਲਿਸ ਕਹਿੰਦੀ ਹੈ ਨਾ, ਕਈ ਵਾਰੀ ਪੁਲਿਸ ਕਹਿ ਦਿੰਦੀ ਹੈ ਫਰੈਸ਼ ਲਾਓ ਜੀ, ਤਾਂ ਫਿਰ ਕਿਤੇ ਨਾ ਕਿਤੇ ਉਹ ਸਾਨੂੰ ਕੱਲ੍ਹ ਨੂੰ ਮੰਨ ਲਓ ਸੈਕਿੰਡ ਦਰਖਾਸਤ ਦਿੱਤੀ, ਸੈਕਿੰਡ ਦਰਖਾਸਤ ਤੇ ਪਰਚਾ ਹੋ ਵੀ ਗਿਆ ਮੰਨ ਲਓ, ਮੰਨ ਲਓ ਫॉर the time being ਆਪਾਂ ਜਸਟ ਇੱਕ ਕਾਨੂੰਨ ਦੀ ਗੱਲ ਕਰਦੇ ਹਾਂ ਕਿ ਸੈਕਿੰਡ ਕਿਉਂ ਨਹੀਂ ਦੇਣੀ ਜ਼ਰੂਰੀ।
ਹੁੰਦਾ ਹੀ ਨਹੀਂ।
ਸੈਕਿੰਡ ਜੇ ਆਪਾਂ ਦਿੰਨੇ ਆ, ਉਹਦੇ ਤੇ ਪਰਚਾ ਹੋ ਵੀ ਜਾਂਦਾ, ਜਦੋਂ ਕੋਰਟ ਦੇ ਵਿੱਚ ਪ੍ਰੋਸੀਡਿੰਗ ਸਾਰੀਆਂ ਚੱਲਦੀਆਂ ਨੇ ਤਾਂ ਉਹ ਆ ਜਾਂਦਾ ਕਿ ਪਹਿਲੀ ਦਰਖਾਸਤ ਦੇਖੋ ਜੀ ਹੋਈ ਨਹੀਂ ਸੀ, ਇਹ ਤਾਂ ਸੈਕਿੰਡ ਦਰਖਾਸਤ ਸੀਗੀ, ਪਹਿਲੀ ਦਰਖਾਸਤ ਤੇ ਤਾਂ ਕੰਪਰੋਮਾਈਜ਼ ਹੋ ਗਿਆ ਸੀ।
ਕੰਪਰੋਮਾਈਜ਼ ਹੋ ਗਿਆ ਸੀ।
ਉਹ ਚੀਜ਼ ਨੂੰ ਤਾਂ ਬੇਸ ਹੀ ਨਹੀਂ ਰੱਖਣਾ ਜਿਹ 'ਚ ਅਸੀਂ ਸਾਰੀਆਂ ਡਿਟੇਲਡ ਐਲੀਗੇਸ਼ਨਸ ਲਾਈਆਂ ਹੋਈਆਂ ਸੀ।
ਮਤਲਬ ਇਹ ਤੁਸੀਂ ਸਾਡੇ ਦਰਸ਼ਕਾਂ ਨੂੰ ਇੱਕ ਮਤਲਬ ਮੈਸੇਜ ਦੇ ਦਿਓ ਵੀ ਜੇ ਕਿਤੇ ਖੁਦਾ ਨਾ ਖਾਸਤਾ ਇਹੋ ਜਿਹੀ ਗੱਲ ਆਉਂਦੀ, ਵੈਸੇ ਤਾਂ ਅਸੀਂ ਕਹਿੰਦੇ ਵੀ ਕੰਪਰੋਮਾਈਜ਼ ਕਿਤੇ ਟੁੱਟੀ ਨਾ ਜੇ ਹੋਵੇ ਤੇ ਉਹ ਨੇਪਰੇ ਚੜ੍ਹਨਾ ਚਾਹੀਦਾ, ਪਰ ਜੇ ਟੁੱਟੇ ਤੇ ਉਹ ਦੁਬਾਰਾ ਜਿਹੜੇ ਆ
ਬਿਲਕੁਲ ਉਹਨੂੰ ਤੁਸੀਂ ਜਿਹੜਾ ਹੈਗਾ ਆ ਰੀਓਪਨਿੰਗ ਦੀ ਦਰਖਾਸਤ ਲਗਾ ਕੇ ਪੁਰਾਣੀ ਜਿਹੜੀ ਦਰਖਾਸਤ ਆ ਉਹ ਰੀਓਪਨ ਕਰਾ ਸਕਦੇ ਆ। ਠੀਕ ਹੈ।
ਹਾਂਜੀ, ਤੇ ਮਤਲਬ ਜਿਹੜਾ ਕੰਪਰੋਮਾਈਜ਼ ਟੁੱਟਾ ਵਾ ਉਹਦੇ ਤੇ ਕੋਈ ਮਤਲਬ ਨਹੀਂ ਬਣਦਾ
ਤਲਾਕ ਲਾਉਣ ਵਾਲਾ
ਤਲਾਕ ਦੇ ਵਿੱਚ?
ਮੰਨ ਲਓ ਨਹੀਂ ਵੀ ਅਸੀਂ ਤਲਾਕ ਲਵਾਂਗੇ ਰਜਾਮੰਦੀ ਨਾਲ, ਜੇ ਉਹ ਕੰਪਰੋਮਾਈਜ਼ ਟੁੱਟ ਜਾਵੇ ਤਾਂ ਵੀ ਫਿਰ
ਲੈਣ ਦੇਣ ਤੇ ਉਹਦੇ ਚ ਵੀ ਹੁੰਦਾ ਹੈ।
ਉਹ ਤਾਂ ਵੀ ਕੁੜੀ ਰੀਓਪਨ ਕਰਾਊਗੀ ਨਾ।
ਰੀਓਪਨ ਕਰਾਊਗੀ।
ਤਾਂ ਵੀ ਰੀਓਪਨ ਕਰਾਊਗੀ, ਸਿਚੁਏਸ਼ਨ ਤਾਂ ਸੇਮ ਹੈ, ਕਿਉਂਕਿ ਹੈ ਹੀ ਵੂਮਨ ਸੈੱਲ ਵੂਮਨ ਵਾਸਤੇ ਹੈ ਨਾ, ਵੂਮਨ ਹੀ ਕਰਾਉਣਾ, ਮੈਨ ਸੈੱਲ ਤਾਂ ਬਣੇ ਹੀ ਨਹੀਂ ਹਾਲੇ ਤੱਕ।
ਸਹੀ ਗੱਲ ਹੈ।
ਸੋ ਅਕਸਰ ਜਦੋਂ ਵੀ ਮੇਰੇ ਕੋਲ ਹਸਬੈਂਡਸ ਦੇ ਕੇਸ ਆਉਂਦੇ, ਉਹ ਕਹਿੰਦੇ ਨੇ ਯਾਰ ਇਸ ਤਰ੍ਹਾਂ ਕਰਕੇ ਸਾਡੀ ਇੱਥੇ ਸੁਣਵਾਈ ਨਹੀਂ ਜਾਂ ਉੱਥੇ ਸੁਣਵਾਈ ਨਹੀਂ। ਮੈਂ ਕਹਿਣਾ ਜੀ ਯਾਰ ਕਿੱਥੇ ਤੁਹਾਡੀ ਦਰਖਾਸਤ ਪੈਂਡਿੰਗ ਆ? ਉਹ ਕਹਿੰਦੇ ਸਾਡੀ ਦਰਖਾਸਤ ਅਸੀਂ ਲਾਈ ਸੀ ਕਮਿਸ਼ਨਰ ਦੇ, ਉਹ ਵੂਮਨ ਸੈੱਲ ਚਲੀ ਗਈ। ਤੇ ਮੈਂ ਕਹੂੰਗਾ ਅੱਛਾ ਵੂਮਨ ਸੈੱਲ ਗਈ ਹੈ ਨਾ, ਮੈਨ ਸੈੱਲ ਤਾਂ ਨਹੀਂ ਗਈ, ਕਿਉਂਕਿ ਮੈਨ ਸੈੱਲ ਹੈ ਹੀ ਨਹੀਂ।
ਹਾਂ, ਸਹੀ ਗੱਲ ਹੈ।
ਸੋ ਇਹ ਤਾਂ ਹੈ ਹੀ ਹੈ।
ਠੀਕ ਹੈ ਗੁਰਦੀਪ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ, ਬੜੀ ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ।
Thank you sir.
ਠੀਕ ਹੈ ਦਰਸ਼ਕੋ, ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।